ਤੁਹਾਡਾ?
ਮੇਰਾ ਨਾਮ ਗਗਨਦੀਪ ਸਿੰਘ ਆਹਲੂਵਾਲੀਆ ਹੈ।
ਕੀ ਮੈਟਰ ਜਿਹੜਾ ਕੱਲ ਇਨਸੀਡੈਂਟ ਹੋਇਆ ਪੰਪ?
ਇਹ ਕੱਲ ਰਾਤੀ ਤਕਰੀਬਨ ਦਸ ਕੁ ਵਜੇ ਦੀ ਗੱਲ ਹੈਗੀ ਹੈ ਤੇ ਦੋ ਯੰਗ ਏਜ ਦੇ ਲੜਕੇ ਸੀਗੇ ਤੇ ਡਰੰਕ ਸੀਗੇ ਬਹੁਤ ਜ਼ਿਆਦਾ, ਤੇ ਉਹਨਾਂ ਨੇ ਤੇਲ ਪਵਾਇਆ ਤੇ ਉਹ ਬਾਹਰ ਮੁੰਡੇ ਨੂੰ ਅਬਿਊਜ਼ਿਵ ਲੈਂਗੁਏਜ ਵਿੱਚ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ ਉਹਨਾਂ ਨੇ, ਤੇ ਵੀ ਸਾਡੀ ਗੱਡੀ 'ਚ ਤੇਲ ਨਹੀਂ ਪਿਆ। ਤੇ ਮੁੰਡਾ ਮੇ- ਉਹਨਾਂ ਨੂੰ ਮੇਰੇ ਕੋਲ ਆਫਿਸ 'ਚ ਲੈ ਆਇਆ ਤੇ ਮੈਂ ਉਹਨਾਂ ਨੂੰ ਕੰਟਰੋਲ ਰੂਮ ਜਾ ਕੇ ਦਿਖਾਤਾ ਵੀ ਸਿਸਟਮ ਦੇ ਵਿੱਚ ਆ ਐਂਟਰੀ ਹੈਗੀ ਹੈ ਔਰ ਤੁਹਾਡੀ ਮਸ਼ੀਨ ਦੀ ਐਂਟਰੀ ਵੀ ਉਸੇ ਅਮਾਉਂਟ ਤੇ ਖੜੀ ਹੈਗੀ ਹੈ। ਲੇਕਿਨ ਉਹ ਜ਼ਿਆਦਾ ਓਵਰ ਡਰੰਕ ਸੀਗੇ ਤੇ ਉਹ ਗਾਲਾਂ ਕੱਢਣੋਂ ਹਟੇ ਨਹੀਂ ਹੈਗੇ। ਉਹਨਾਂ ਦੇ ਵਿੱਚੋਂ ਮੈਂ ਇੱਕ ਜਾਣੇ ਨੂੰ ਕਿਹਾ ਵੀ ਤੂੰ ਜ਼ਿਆਦਾ ਪੀਤੀ ਹੋਈ ਹੈਗੀ ਆ, ਤੂੰ ਮੇਰੇ ਆਫਿਸ 'ਚ ਨਹੀਂ ਆਉਣਾ ਹੈਗਾ, ਮੈਂ ਦੂਜੇ ਜਾਣੇ ਨੂੰ ਦਿਖਾ ਦਿੰਦਾ ਹੈਗਾ।
ਇਨ ਦਾ ਮੀਨ ਟਾਈਮ ਮੈਂ ਵੀਡੀਓ ਵੀ ਮੰਗਾ ਲਈ, ਠੀਕ ਹੈ ਨਾ। ਵੀਡੀਓ ਮੇਰਾ ਬ੍ਰਦਰ ਅਹਿਮਦਗੜ੍ਹ ਰਹਿੰਦਾ ਹੈਗਾ ਤੇ ਉਹਨੇ ਕੈਮਰਿਆਂ ਦੀ ਵੀਡੀਓ ਭੇਜਤੀ ਮੈਨੂੰ। ਤੇ ਜਦ ਤੱਕ ਉਹ ਜਿਹੜਾ ਬਾਹਰ ਮੁੰਡਾ ਖੜਾ ਸੀਗਾ ਤੇ ਉਹ ਅਬਿਊਜ਼ਿਵ ਲੈਂਗੁਏਜ ਦੇ ਵਿੱਚ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਜਦੋਂ ਮੈਂ ਬਾਹਰ ਨਿਕਲਿਆ ਤਾਂ ਉਹਨੇ ਕਾਰ ਦੀ ਚਾਬੀ ਦਾ ਪੁਆਇੰਟ ਖੋਲ੍ਹ ਕੇ ਮੇਰੇ ਤੇ ਮੁੱਕਾ ਮਾਰਨ ਦੀ ਕੋਸ਼ਿਸ਼ ਕੀਤੀ ਤੇ ਮੈਂ ਉਹਨੂੰ ਧੱਕਾ ਮਾਰ ਕੇ ਪਿੱਛੇ ਕੀਤਾ ਤੇ ਫਿਰ ਉਹ ਤੋਂ ਬਾਅਦ ਦੇ ਵਿੱਚ ਉਹਨਾਂ ਦੇ ਕੀ ਕਹਿੰਦੇ ਹੈਗੇ ਨੇਗੇ, ਉਹਨਾਂ ਨੂੰ ਕੰਟਰੋਲ ਕੀਤਾ ਤੇ ਪੁਲਿਸ ਨੂੰ ਕਾਲ ਕੀਤੀ।
ਕਿੰਨੇ ਵਜੇ ਦੀ ਘਟਨਾ ਸਰ?
ਇਹ ਘਟਨਾ ਹੈਗੀ ਦਸ ਵਜੇ ਤੋਂ ਬਾਅਦ ਦੀ ਜੀ, ਕਿਉਂਕਿ ਉਸ ਟਾਈਮ ਨਾ ਮੇਰੇ ਮੇਰੀ ਮੇਰੇ ਬੇਟੇ ਨਾਲ ਬਾਹਰ ਗੱਲ ਚੱਲ ਰਹੀ ਸੀਗੀ ਤੇ ਮੈਂ ਉਹਨੂੰ ਕਿਹਾ ਵੀ ਹੈਗਾ ਵੀ ਮੇਰੇ ਬੇਟੇ ਦਾ ਫੋਨ ਆਇਆ ਹੋਇਆ, ਮੈਨੂੰ ਗੱਲ ਕਰ ਲੈਣ ਦੇ। ਤੇ ਦਸ ਸਵਾ ਦਸ ਵਜੇ ਦੇ ਕਰੀਬ ਦੀ ਗੱਲ ਹੈਗੀ ਹੈ।
ਮੁਲਾਜ਼ਮਾਂ ਨੂੰ ਵੀ ਉਹਨਾਂ ਨੇ ਧੱਕਾ ਮੁੱਕੀ ਕੀਤੀ?
ਹਾਂਜੀ, ਮੁਲਾਜ਼ਮਾਂ ਨਾਲ ਵੀ ਉਹਨਾਂ ਨੇ ਧੱਕਾ ਮੁੱਕੀ ਕੀਤੀ ਹੈ। ਜਿਹੜੇ ਮੁੰਡੇ ਡਿਊਟੀ ਤੇ ਸੀਗੇ ਉਹਨਾਂ ਨਾਲ ਮਿਸਬਿਹੇਵ ਵੀ ਕੀਤਾ। ਜਾਂਦੇ ਹੋਏ ਉਹਨਾਂ ਸਾਰਿਆਂ ਦੀਆਂ ਫੋਟੋਆਂ ਖਿੱਚ ਕੇ ਲੈ ਕੇ ਗਏ ਔਰ ਇਹ ਕਹਿ ਕੇ ਗਏ ਵੀ ਕੋਈ ਗੱਲ ਨਹੀਂ, ਨੌਕਰੀ ਤਾਂ ਖਤਮ ਕਰਨੀ ਹੈਗੀ ਹੈ, ਡਿਊਟੀ ਖਤਮ ਕਰਕੇ ਘਰਾਂ ਨੂੰ ਵੀ ਵਾਪਸ ਜਾਣਾ ਹੈਗਾ ਤੇ ਤੁਹਾਨੂੰ ਅਸੀਂ ਰਸਤੇ 'ਚ ਦੇਖਾਂਗੇ।
ਪੁਲਿਸ ਨੂੰ ਤੁਸੀਂ ਕਾਲ ਕੀਤੀ, ਪੁਲਿਸ ਆ ਗਈ?
ਪੀ ਸੀ ਆਰ ਆ ਗਈ ਸੀਗੀ ਜੀ ਮੌਕੇ ਤੇ। ਪੀ ਸੀ ਆਰ ਦੇ ਵੀ ਇੱਕ ਮੁਲਾਜ਼ਮ ਪਹੁੰਚੇ ਸੀਗੇ ਤੇ ਪੀ ਸੀ ਆਰ ਦੇ ਜਿਹੜੇ ਮੁਲਾਜ਼ਮ ਸੀਗੇ ਤੇ ਉਹਨਾਂ ਤੋਂ ਇਹ ਚੀਜ਼ ਕੰਟਰੋਲ ਨਹੀਂ ਹੋਈ, ਕਿਉਂਕਿ ਦੂਸਰੀ ਸਾਈਡ ਤੋਂ ਦਸ ਪੰਦਰਾਂ ਬੰਦੇ ਉਹਨਾਂ ਨੇ ਫੋਨ ਕਰਕੇ ਹੋਰ ਕਾਲ ਕਰ ਲਈ ਸੀਗੀ। ਲੇਕਿਨ ਉਹਨਾਂ ਨੇ ਕਾਫੀ ਐਫਰਟ ਕੀਤੀ ਹੈਗੀ ਵੀ ਇਸ ਚੀਜ਼ ਨੂੰ ਨਿਊਟਰਲਾਈਜ਼ ਕੀਤਾ ਜਾਵੇ, ਲੇਕਿਨ ਉਹ ਬਹੁਤ ਜ਼ਿਆਦਾ ਹਾਈਪਰ ਟੋਨ ਦੇ ਵਿੱਚ ਗੱਲ ਹੋ ਰਹੀ ਸੀਗੀ ਤੇ ਉਹਨਾਂ ਵਾਸਤੇ ਬਹੁਤ ਔਖਾ ਚੱਲ ਰਿਹਾ ਸੀਗਾ ਸਿਸਟਮ।
ਸਰ, ਪਹਿਚਾਣ 'ਚ ਹੈ ਕੋਈ ਉਹ ਬੰਦੇ ਤੋਂ?
ਆਇਡੈਂਟੀਫਾਈ ਮੈਂ ਕਰ ਸਕਦਾ ਹੈਗਾ ਬਾਏ ਨੇਮ ਜਾਂ ਬਾਏ ਉਹਨਾਂ ਦੀ ਇੰਡੀਵਿਜੂਅਲ ਆਇਡੈਂਟੀਟੀ, ਮੈਨੂੰ ਨਹੀਂ ਆਈਡੀਆ ਹੈਗਾ ਕਿ ਕੌਣ ਹੈਗੇ ਨੇ।
ਅੱਗੇ ਵੀ।
ਇਸ ਸੰਬੰਧ ਇਸ ਸੰਬੰਧੀ ਕੋਈ ਪੁਲਿਸ ਨੂੰ ਸ਼ਿਕਾਇਤ?
ਹਾਂਜੀ, ਪੁਲਿਸ ਨੂੰ ਸ਼ਿਕਾਇਤ ਕੀਤੀ ਹੈਗੀ ਹੈ ਤੇ ਰਾਤ ਨੂੰ ਗਿਆਰਾਂ ਵਜੇ ਦੇ ਕਰੀਬ ਜਾ ਕੇ ਫਿਰ ਮੈਂ ਆਪਣੇ ਹੱਥ ਨਾਲ ਲਿਖ ਕੇ ਇੱਕ ਦਰਖਾਸਤ ਸਿਟੀ ਵਨ ਥਾਣੇ ਦੇ ਵਿੱਚ ਦੇ ਕੇ ਆਇਆ ਹੈਗਾ ਜੀ ਮੈਂ।
ਪੁਲਿਸ ਨੇ ਕੋਈ ਕਾਰਵਾਈ ਕੀਤੀ ਹੁਣ ਤੱਕ?
ਅ, ਨਹੀਂ, ਹਜੇ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਹੈ।
ਜੇ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ ਪੁਲਿਸ ਵੱਲੋਂ ਤਾਂ ਨੈਕਸਟ ਸਟੈਪ ਕੀ ਹੈ?
ਅ, ਅੱਜ ਅਸੀਂ ਅ, ਸਾਰੇ ਡੀਲਰ ਭਰਾ ਇਕੱਠੇ ਹੋਏ ਹੈਗੇ ਆ। ਇਹ ਸਰਦਾਰ ਹਰਮੇਲ ਸਿੰਘ ਜੀ ਹੈਗੇ ਨੇਗੇ, ਇਹ ਖੰਨਾ ਡੀਲਰ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਨੇਗੇ। ਇਹ ਮੇਜਰ ਸੰਦੀਪ ਵਿਨਾਇਕ ਨੇਗੇ, ਇਹ ਫਤਿਹਗੜ੍ਹ ਡਿਸਟ੍ਰਿਕਟ ਦੇ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਨੇਗੇ ਤੇ ਇਹ ਸਾਡੇ ਡੀਲਰ ਭਰਾ ਹੈਗੇ ਨੇਗੇ। ਤੇ ਅਸੀਂ ਪਹਿਲਾਂ ਤਾਂ ਅਸੀਂ ਆਪਣਾ ਪੁਆਇੰਟ ਜਿਹੜਾ ਹੈਗਾ ਉੱਚ ਅਧਿਕਾਰੀਆਂ ਕੋਲ ਲੈ ਕੇ ਜਾਵਾਂਗੇ। ਅਸੀਂ ਟਰਾਈ ਕਰਾਂਗੇ ਵੀ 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 ਬਹੱਤਰ ਘੰਟੇ ਦੇ ਅੰਦਰ ਉਹ ਇਸ ਪ੍ਰੋਬਲਮ ਨੂੰ ਰਿਜ਼ੋਲਵ ਕਰਨ ਔਰ ਸਾਨੂੰ ਇੱਕ ਕੰਕਰੀਟ ਸੋਲੂਸ਼ਨ ਤੇ ਲੈ ਕੇ ਆਉਣ, ਕਿਉਂਕਿ ਜਿਹੜਾ ਪੈਟਰੋਲ ਪੰਪ ਹੈਗਾ ਇਹ ਤਾਂ ਇੱਕ ਪਬਲਿਕ ਪ੍ਰਾਪਰਟੀ ਹੈਗਾ, ਕੋਈ ਇੰਡੀਵਿਜੂਅਲ ਪ੍ਰਾਪਰਟੀ ਨਹੀਂ ਹੈਗਾ। ਔਰ ਰਾਤ ਨੂੰ ਅਗਰ ਇਹੋ ਜਿਹੇ ਅਨਸਰ ਰਾਤ ਨੂੰ ਦਸ ਵਜੇ ਡਰੰਕ ਹੋ ਕੇ ਸੜਕਾਂ ਤੇ ਫਿਰਦੇ ਹੈਗੇ ਨੇਗੇ ਤਾਂ ਕਿਤੇ ਨਾ ਕਿਤੇ ਲੈਪਸ ਹੈਗਾ ਫੈਮਿਲੀਜ਼ ਕੰਨੀਓਂ ਵੀ, ਐਡਮਿਨਿਸਟ੍ਰੇਸ਼ਨ ਕੰਨੀਓਂ ਵੀ ਤੇ ਪਰਿਵਾਰ ਕੰਨੀਓਂ ਵੀ, ਤੇ ਸਾਨੂੰ ਬਹੁਤ ਔਖਾ ਹੈਗਾ ਇਹਨਾਂ ਚੀਜ਼ਾਂ ਨੂੰ ਮੈਨੇਜ ਕਰਨਾ।
ਮੈਂ ਮੇਜਰ ਸੰਦੀਪ ਅ, ਵਿਨਾਇਕ ਹਾਂ, ਰਿਟਾਇਰਡ ਆਰਮੀ ਅਫਸਰ ਹਾਂ। ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦਾ, ਜਿਵੇਂ ਵਾਲੀਆ ਸਾਹਿਬ ਨੇ ਦੱਸਿਆ, ਮੈਂ ਪ੍ਰੈਜ਼ੀਡੈਂਟ ਹਾਂ ਡੀਲਰ ਐਸੋਸੀਏਸ਼ਨ ਦਾ, ਪੰਜਾਬ ਦਾ ਵਾਈਸ ਪ੍ਰੈਜ਼ੀਡੈਂਟ।
ਜਦੋਂ ਹੁਣ ਇਨਸੀਡੈਂਟ ਹੋਇਆ ਪੈਟਰੋਲ ਪੰਪ ਤੇ, ਕੀ ਕਹਿਣਾ ਚਾਹੁੰਦੇ?
ਬਹੁਤ ਅਨਫੋਰਚੂਨੇਟ ਹੈ, ਇਹ ਇੱਕ ਜਨਰਲ ਟ੍ਰੈਂਡ ਚੱਲ ਰਿਹਾ ਹੈਗਾ। ਮੇਰੇ ਆਪਣੇ ਪੈਟਰੋਲ ਪੰਪ ਜਿਹੜੇ ਨੇ, ਖੇੜੀ ਨੌ ਸਿੰਘ ਤੇ ਬਰਵਾਲੀ ਖੁਰਦ, ਦੋ ਪੈਟਰੋਲ ਪੰਪ ਨੇ, ਤੇ ਡਿਫੈਂਸ ਚੋਂ ਆ ਕੇ ਮੈਂ ਰਿਲਾਇੰਸ ਸਿਕਿਉਰਿਟੀ ਡਿਪਾਰਟਮੈਂਟ 'ਚ ਵੀ ਰਿਹਾ। ਇਹ ਬੇਸਿਕਲੀ ਸਿਕਿਉਰਿਟੀ ਲੈਪਸ ਹੈ। ਕਸਟਮਰ ਆਪਣੇ ਰਾਈਟਸ ਦਾ ਮਿਸਯੂਜ਼ ਕਰ ਰਿਹਾ। ਅੱਛੀ ਫੈਮਿਲੀ ਦੇ ਬੰਦੇ ਨੇ ਤੇ ਪੰਪ ਤੇ ਆ ਕੇ ਬਦਮਾਸ਼ੀ ਕਰਨਾ ਇਹਨਾਂ ਦਾ ਕੋਈ ਇਹਨਾਂ ਨੂੰ ਸ਼ੋਭਾ ਨਹੀਂ ਦਿੰਦਾ, ਜਦਕਿ ਐਸਐਸਪੀ ਦਫ਼ਤਰ, ਪੁਲਿਸ ਥਾਣਾ ਬਿਲਕੁਲ ਬਗਲ 'ਚ ਹੈ। ਇਹਦਾ ਮਤਲਬ ਲਾਅ ਐਂਡ ਆਰਡਰ ਦਾ ਇਹਨਾਂ ਨੂੰ ਡਰ ਕੋਈ ਨਹੀਂ ਹੈ। ਜਿਵੇਂ ਵਾਲੀਆ ਸਾਹਿਬ ਨੇ ਦੱਸਿਆ ਕਿ ਇਹਨਾਂ ਨੇ ਇੱਥੇ ਆ ਕੇ ਤੇਲ ਪਵਾਇਆ, ਇਹ ਆਮ ਪ੍ਰੋਬਲਮ ਹੈ। ਐਸਟੀਪੀ ਮਸ਼ੀਨਾਂ ਲੱਗੀਆਂ ਹੋਈਆਂ ਨੇ ਪੰਪ ਤੇ, ਇਹ ਮਸ਼ੀਨਾਂ ਨੋਇਸ ਨਹੀਂ ਕਰਦੀਆਂ, ਪਤਾ ਵੀ ਨਹੀਂ ਲੱਗਦਾ ਕਿ ਕਦ ਤੇਲ ਪੈ ਜਾਂਦਾ ਹੈਗਾ। ਫੁੱਲੀ ਆਟੋਮੇਟਿਡ ਮਸ਼ੀਨਾਂ ਨੇ, ਆਟੋਮੇਸ਼ਨ ਨਾਲ ਰਿਲੇਟਡ ਨੇ। ਜਿਵੇਂ ਇਹਨਾਂ ਨੇ ਦੱਸਿਆ, ਉਹਨਾਂ ਨੂੰ ਆਟੋਮੇਸ਼ਨ ਡਰੰਕ ਹੋਣ ਦੇ ਬਾਵਜੂਦ, ਪਹਿਲੀ ਗੱਲ ਤਾਂ ਉਹਨਾਂ ਦਾ ਡਰੰਕ ਹੋ ਕੇ ਉਰੇ ਆਉਣ ਦਾ ਪੰਪ ਤੇ ਕੋਈ ਮਤਲਬ ਨਹੀਂ ਬਣਦਾ। ਚਲੋ ਐਜ਼ ਅ ਕਸਟਮਰ ਆ ਗਏ, ਤੇਲ ਪਾਉਣ ਤੋਂ ਬਾਅਦ ਪਤਾ ਲੱਗਿਆ, ਆਲਟਰੇਸ਼ਨ ਹੋਈ ਉਹਨਾਂ ਦੀ ਕਸਟਮਰ ਆਪਣੇ ਅਹ, ਜਿਹੜੇ ਪੰਪ ਅਟੈਂਡੈਂਟ ਹੈ ਮੁੰਡਿਆਂ ਦੇ ਨਾਲ, ਉਹਨਾਂ ਨੇ ਇਹਨਾਂ ਨੂੰ ਰਿਪੋਰਟ ਕੀਤਾ। ਇਹਨਾਂ ਨੇ ਅੱਗੇ ਜਿਵੇਂ ਦੱਸਿਆ, ਆਪਣੇ ਵੱਲੋਂ ਸਾਰਾ ਉਹਨਾਂ ਨੂੰ ਸੈਟੀਸਫਾਈ ਕਰਨ ਦੀ ਕੋਸ਼ਿਸ਼ ਕੀਤੀ, ਆਟੋਮੇਸ਼ਨ ਦੇ ਵਿੱਚ ਚੈੱਕ ਕਰਵਾਇਆ ਜਿਹੜੀ ਕੰਪਨੀ ਦੀ ਆਟੋਮੇਸ਼ਨ ਲੱਗੀ ਹੋਈ ਹੈ। ਉਹ ਤੋਂ ਬਾਅਦ ਵੀ ਉਹ ਸੈਟੀਸਫਾਈ ਨਹੀਂ ਹੋਏ। ਫਿਰ ਉਹ ਆਪਣੀ ਲਿਮਿਟ ਕ੍ਰਾਸ ਕਰਕੇ ਉਹ ਕਹਿ ਰਹੇ ਨੇ ਵੀ ਸਾਨੂੰ ਕੈਮਰੇ ਦੀ ਰਿਕਾਰਡਿੰਗ ਚੈੱਕ ਕਰਾਓ। ਇਹ ਉਹਨਾਂ ਦਾ ਕੋਈ ਰਾਈਟ ਨਹੀਂ ਬਣਦਾ, ਕਿਸੇ ਦਾ ਵੀ ਰਾਈਟ ਨਹੀਂ ਬਣਦਾ। ਇਹਨਾਂ ਦੀ ਪਬਲਿਕ ਜਿਹੜੀ ਜੋ ਪਬਲਿਕ ਯੂਟਿਲਿਟੀ ਜ਼ਰੂਰ ਹੈ, ਪਰ ਜਿਹੜਾ ਇਹਨੂੰ ਐਡਮਿਨਿਸਟ੍ਰੇਟ ਕਰ ਰਿਹਾ ਹੈ ਬੰਦਾ, ਚਾਹੇ ਉਹ ਡੀਲਰ ਹੈ, ਮੈਨੇਜਰ ਹੈ, ਚਾਹੇ ਪੰਪ ਅਟੈਂਡੈਂਟ ਨੇ, ਉਹਨਾਂ ਨੇ ਜੇ ਉਹਨਾਂ ਦੀ ਰਿਸਪੌਂਸਿਬਿਲਟੀਜ਼ ਨੇ, ਉਹਨਾਂ ਦੇ ਕੁਝ ਰਾਈਟਸ ਨੇ। ਇਹ ਬੇਸਿਕਲੀ ਉਹਨਾਂ ਦੇ ਰਾਈਟਸ ਨੂੰ ਬ੍ਰੀਚ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਔਰ ਇਹ ਆਮ ਟ੍ਰੈਂਡ ਬਣ ਚੁੱਕਿਆ ਹੈਗਾ। ਇਹ ਲਾਅਲੈਸਨੈਸ ਸ਼ੋ ਕਰਦਾ ਹੈਗਾ ਕਿ ਆਪਣੇ ਰਾਈਟਸ ਤਾਂ ਸਾਨੂੰ ਪਤਾ ਨੇ, ਸਾਡੇ ਫੰਡਾਮੈਂਟਲ ਰਾਈਟਸ ਸਾਨੂੰ ਪਤਾ ਨੇ, ਸਾਨੂੰ ਆਪਣੇ ਕਸਟਮਰ ਰਾਈਟਸ ਪਤਾ ਨੇ, ਪਰ ਸਾਨੂੰ ਆਪਣੀਆਂ ਡਿਊਟੀਆਂ ਨਹੀਂ ਪਤਾ। ਅਸੀਂ ਡਰਿੰਕ ਨਹੀਂ ਕਰਨਾ, ਅਸੀਂ ਅਹ, ਜਾਂ ਤੁਹਾਨੂੰ ਕੋਈ ਦੱਸ ਰਿਹਾ, ਅਗਰ ਤੁਹਾਨੂੰ ਲੱਗਿਆ ਕਿ ਸਾਨੂੰ ਤੇਲ ਘੱਟ ਪਿਆ ਹੈ, ਸਾਡੀ ਸੂਈ ਨਹੀਂ ਉੱਠੀ, ਆਮ ਪੈਟਰੋਲ ਪੰਪਾਂ ਤੇ ਸ਼ਿਕਾਇਤਾਂ ਆਉਂਦੀਆਂ। ਮੈਂ ਫਤਿਹਗੜ੍ਹ ਸਾਹਿਬ ਪੂਰੇ ਜ਼ਿਲ੍ਹੇ ਦਾ ਪ੍ਰਧਾਨ ਹਾਂ। ਇਹ ਆਮ ਟ੍ਰੈਂਡ ਹੈ, ਸਰਕਾਰ ਜਾਣਦੀ ਹੈ, ਸਾਰੇ ਪਾਸੇ ਪਤਾ ਹੈ, ਬਟ ਬਹੁਤ ਅਨਫੋਰਚੂਨੇਟ ਹੈ ਵੀ ਐਸਐਸਪੀ ਦਫ਼ਤਰ ਦੇ ਇੰਨਾ ਨੇੜੇ ਤੇ ਪੁਲਿਸ ਥਾਣੇ ਦੇ ਨੇੜੇ, ਡੀਐਸਪੀ ਦਫ਼ਤਰ ਨੇੜੇ, ਸਾਰੇ ਪ੍ਰਸ਼ਾਸਨਿਕ ਜਿਹੜੇ ਦਫ਼ਤਰ ਨੇ ਉਹਨਾਂ ਦੇ ਸੀਧ ਦੇ ਵਿੱਚ ਹਾਈਵੇ ਦਾ ਪੰਪ ਹੈ ਤੇ ਉੱਥੇ ਆ ਕੇ ਅਗਰ ਇਹ ਐਸੀ ਹਰਕਤ ਕੋਈ ਅੱਛੇ ਐਸੀ ਫੈਮਿਲੀ ਦੇ, ਲੋਕਲ ਫੈਮਿਲੀ ਦੇ ਬੰਦੇ ਕਰਦੇ ਨੇ, ਫਿਰ ਉਹ ਬੰਦੇ ਬੁਲਾਉਂਦੇ ਨੇ, ਦਸ ਬਾਰਾਂ ਬੁਲਾ ਕੇ ਡਾਂਗਾ ਚੱਕ ਕੇ ਆਉਂਦੇ ਨੇ, then it is very shameful. ਤੇ ਮੈਂ ਚਲੋ ਮੈਨੂੰ ਨਹੀਂ ਪਤਾ ਕੀ ਮਜਬੂਰੀ ਰਹੀਆਂ ਪ੍ਰਸ਼ਾਸਨ ਦੀਆਂ ਤੇ ਪੁਲਿਸ ਦੀਆਂ।
ਕੱਲ ਰਾਤ ਦਾ ਇਨਸੀਡੈਂਟ ਦੱਸ ਰਹੇ ਨੇ, ਅੱਜ ਸ਼ਾਮ ਹੋ ਗਈ ਹੈ ਤੇ ਹੁਣ ਤੱਕ ਇਹਨਾਂ ਨੂੰ ਕੋਈ ਇਹਦੇ ਉੱਪਰ ਕਾਰਵਾਈ, ਕੋਈ ਇੰਟੀਮੇਸ਼ਨ, ਕੁਝ ਨਹੀਂ ਹੋਇਆ ਹੈਗਾ। ਅਸੀਂ ਕੋਵਿਡ ਦੇ ਵਿੱਚ ਸਟ੍ਰਾਈਕ, ਛੁੱਟੀ, ਦੀਵਾਲੀ, ਤਿਉਹਾਰ, ਹਰ ਮੌਕੇ ਦੇ ਉੱਪਰ ਪੰਪ ਖੁੱਲ੍ਹੇ ਹੁੰਦੇ ਨੇ, ਸਾਰੇ ਅਦਾਰੇ ਬੰਦ ਹੋ ਜਾਂਦੇ ਨੇ, ਅਦਾਰਾ ਬੰਦ ਨਹੀਂ ਹੁੰਦਾ ਹੈਗਾ। ਇਹਦਾ ਜਿਹੜਾ ਲੋਡ ਹੈ ਉਹ ਕਸਟਮਰ ਅਟੈਂਡੈਂਟਸ ਤੇ ਡੀਲਰਸ ਦੇ ਉੱਪਰ ਹੈ ਜਾਂ ਜਿਹੜੇ ਮੈਨੇਜਰ ਬੈਠੇ ਆ ਉਹਨਾਂ ਦੇ ਉੱਪਰ। ਜੇ ਉਹਨਾਂ ਦੀ ਹੀ ਸੇਫਟੀ, ਇੱਕ ਬੰਦਾ ਡਰੰਕ ਬੰਦਾ ਸ਼ਰਾਬ ਪੀ ਕੇ ਆਪਣੀ ਦੋ ਜਾਣੇ ਜਿਹੜੇ ਇੱਥੇ ਆ ਕੇ ਜੋ ਬਦਤਮੀਜ਼ੀ ਕਰਕੇ ਗਏ ਨੇ, ਜੋ ਗੁੰਡਾਗਰਦੀ ਕਰਕੇ ਗਏ ਨੇ, ਆਪਣੇ ਜਿਹੜੇ ਆਪਣਾ ਰੋਬ ਦਿਖਾਉਂਦੇ ਨੇ, ਫਿਰ ਸਾਡੇ ਜਿਹੜੇ ਅਟੈਂਡੈਂਟ ਉਰੇ ਬੈਠੇ ਨੇ ਉਹਨਾਂ ਨੂੰ ਧਮਕੀ ਦੇ ਕੇ ਗਏ ਨੇ ਉਹ, it it is a serious problem. ਇਹ ਕੋਈ ਕੋਈ ਅੱਛਾ ਚਿੰਨ੍ਹ ਨਹੀਂ ਹੈਗਾ। ਮੈਂ ਕਹੂੰਗਾ ਵੀ ਇਹ ਪੁਲਿਸ ਐਡਮਿਨਿਸਟ੍ਰੇਸ਼ਨ ਦੀ ਨਾਕਾਮੀ ਵੀ ਸ਼ੋਅ ਕਰਦਾ ਹੈਗਾ।
ਕੋਈ ਸਟ੍ਰਾਈਕ ਦਾ ਐਲਾਨ ਕੀਤਾ ਜਾਏ?
ਨਹੀਂ, ਇਹ ਸਟ੍ਰਾਈਕ ਦੇਖੋ ਉਹ ਬਾਅਦ ਦੀ ਗੱਲ ਹੈਗੀ, ਅਸੀਂ ਐਸੋਸੀਏਸ਼ਨ ਲੈਵਲ ਤੇ ਗੱਲ ਚੱਕਾਂਗੇ। ਹਾਲੇ ਮੈਂ ਖੁਦ ਆਇਆ ਪਰਸਨਲੀ, ਜਿਹੜੇ ਪੰਜਾਬ ਦੇ ਪ੍ਰੈਜ਼ੀਡੈਂਟ ਨੇ ਸਾਡੇ, ਮੈਂ ਉਹਨਾਂ ਨਾਲ ਅੱਗੇ ਗੱਲ ਕਰੂੰਗਾ। ਪਹਿਲਾਂ ਲੋਕਲ ਜਿਹੜਾ ਐਡਮਿਨਿਸਟ੍ਰੇਸ਼ਨ ਹੈ ਉਹਨਾਂ ਨਾਲ ਮਿਲਾਂਗੇ ਅਸੀਂ, ਮੈਂ ਤੁਹਾਨੂੰ ਕਿਹਾ ਐਸਐਸਪੀ ਸਾਹਿਬ ਨੂੰ ਮਿਲਾਂਗੇ, ਜਿਹੜੇ ਥਾਣਾ ਇੰਚਾਰਜ ਨੇ ਉਹਨਾਂ ਨੂੰ ਮਿਲਾਂਗੇ, ਸਿਟੀ ਵਨ ਜਿਹਦੇ ਵਿੱਚ ਆਪਣੀ ਕੰਪਲੇਂਟ ਗਈ ਹੈ, ਤੇ ਉਹਨਾਂ ਨੂੰ ਮੌਕਾ ਦੇਵਾਂਗੇ, ਟਾਈਮ ਦਿੰਦੇ ਹਾਂ ਅਸੀਂ। ਅਸੀਂ ਆਪਣੇ ਵੱਲੋਂ ਜੋ ਇਹਨਾਂ ਨੇ ਕਾਰਵਾਈ ਕਰਨੀ ਸੀ, ਮੇਰੇ ਖਿਆਲ ਇਹਨਾਂ ਨੂੰ ਕੰਪਲੇਂਟ ਦੱਸਿਆ ਸੀ, ਦੇ ਦਿੱਤੀ ਹੈ। ਅਸੀਂ ਉਹਨਾਂ ਦਾ ਰਿਐਕਸ਼ਨ ਦੇਖਾਂਗੇ ਕੀ ਕਰਦੇ ਨੇ। We'll wait and watch and we'll pursue. Strike is the last resort, but ਜੇ ਸਾਨੂੰ ਸਾਡੇ ਡਿਪਾਰਟਮੈਂਟ ਨੂੰ, ਜਿਹੜਾ ਸਾਰੇ ਮਹਿਕਮਿਆਂ ਨੂੰ, ਜਿਹੜੇ ਆਪਣੇ ਸਰਕਾਰ ਦੇ ਮਹਿਕਮੇ ਆ ਤੇ ਪੂਰੇ ਪਬਲਿਕ ਨੂੰ ਜਿਹੜਾ ਹੈਂਡਲ ਕਰ ਰਿਹਾ ਹੈਗਾ, ਇੰਨਾ ਸੈਂਸਿਟਿਵ ਮਹਿਕਮਾ ਹੈ, ਜੇ ਉੱਥੇ ਸਿਕਿਉਰਿਟੀ ਦਾ ਸਿਸਟਮ ਨਹੀਂ ਹੈਗਾ, then we'll will go for whatever is required. ਜਿਸ ਜਿਸ ਚੀਜ਼ ਦੀ ਲੋੜ ਹੈ, we'll do our best. Thank you.
ਕੀ ਕਹਿਣਾ ਚਾਹੋਗੇ ਜਿਹੜੇ ਕੱਲ ਇਨਸੀਡੈਂਟ ਹੋਇਆ?
ਅਸੀਂ ਇਹ ਬੜੀ ਮ- ਮੱਦ- ਮ- ਮਾੜੀ ਘਟਨਾ ਹੈ ਕਿ ਹੁਣ ਸ਼ਹਿਰ ਦੇ ਪੰਪਾਂ ਦਾ ਇਹ ਹਾਲ ਹੈ ਤਾਂ ਸਾਡੇ ਪਿੰਡਾਂ ਦਾ ਕੀ ਹਾਲ ਹੋਊਗਾ? ਇੱਕ ਸਾਡਾ ਐਡਾ ਵੱਡਾ ਰੋਲ ਹੈ, ਅਸੀਂ ਚੌਵੀ ਘੰਟੇ ਸ- ਸ- ਸੇਵਾ ਕਰਦੇ ਹਾਂ ਤੇ ਬਾਕੀ ਹੁਣ ਅਸੀਂ ਪ੍ਰਸ਼ਾਸਨ ਨੂੰ ਮਿਲਦੇ ਹਾਂ, ਉੱਚ ਅਧਿਕਾਰੀਆਂ ਨੂੰ। ਨਹੀਂ ਹੋਊਗਾ ਫਿਰ ਅਸੀਂ ਅਗਲੀ ਕਾਰਵਾਈ ਆਪਣੇ ਉੱਪਰ ਕਰਾਂਗੇ।
ਕਿਸ ਤਰੀਕੇ ਦੀ ਕਾਰਵਾਈ, ਸਟ੍ਰਾਈਕ ਕੀਤੀ ਜਾਵੇ?
ਫਿਰ ਤਾਂ ਸਾਡੀ ਸਟ੍ਰਾਈਕ ਹੀ ਹੈ ਜੇ ਨਹੀਂ ਸਾਡਾ ਮਸਲਾ ਹੱਲ ਹੋਊਗਾ।
ਕੋਈ ਅਲਟੀਮੇਸ਼ਨ ਦਊਂਗੇ ਸਰ ਕੁਛ?
ਪਹਿਲਾਂ ਅਸੀਂ ਲੋਕਲ ਪ੍ਰਸ਼ਾਸਨ ਨੂੰ ਮਿਲਦੇ ਹਾਂ, ਉਸ ਤੋਂ ਬਾਅਦ ਮੀਟਿੰਗ ਕਰਕੇ ਫਿਰ ਅਗਲੀ ਗੱਲ ਕਾਰਵਾਈ ਕਰਾਂਗੇ।